ਮੇਰਾ ਫਰਜ਼ NGO Jarg ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਦੇ ਹੋਏ ਸੰਤ ਬਾਬਾ ਭੁਪਿੰਦਰ ਸਿੰਘ ਜੀ, ਗੁਰਦੁਆਰਾ ਯਾਦਗਾਰ ਰਾੜਾ ਸਾਹਿਬ।
ਲਓ ਜੀ, ਪਿੰਡ ਜਰਗ ਬੂਟਿਆਂ ਦਾ ਲੰਗਰ ਲਾਇਆ ਜਾ ਰਿਹਾ ਤੇ ਆਹ ਬੂਟੇ ਆ ਗਏ ਟਰਾਲੀ 'ਚ ਤੇ ਇੱਧਰ ਆ ਗੁਰਦੁਆਰਾ ਸਾਹਿਬ।
ਉਹਨਾਂ ਨੂੰ ਬੇਨਤੀ ਹੈ ਕਿ ਉਹ ਬਾਹਰ ਨਾ ਲੈਣ, ਕਿਉਂਕਿ ਲੰਗਰ ਵਾਲਿਆਂ ਨੂੰ ਬੜੀ ਦਿੱਕਤ ਹੋ ਰਹੀ ਹੈ।
ਲਓ ਜੀ।
ਇੱਕ ਟਰੈਕਟਰ ਖੜਾ ਹੈ, ਟਰਾਲੀ ਖੜੀ ਹੈ, ਉਹਨਾਂ ਨੂੰ ਵੀ ਬੇਨਤੀ ਹੈ, ਇੱਕ ਜਿਹੜਾ ਆਪਣੇ ਲੰਗਰ ਸਾਹਿਬ ਦੇ ਨਾਲ ਨਾਲ
ਲਓ ਜੀ, ਪਿੰਡ ਜਰਗ ਬੂਟਿਆਂ ਦਾ ਲੰਗਰ ਲਾਇਆ ਜਾ ਰਿਹਾ। ਤੇ ਆਹ ਆ ਗਏ ਟਰਾਲੀ 'ਚ ਬੂਟੇ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹਿਓ।
ਓਏ ਆਜੋ।
ਰਾੜੇ ਵਾਲੇ ਦੀ ਸਾਧੂਆਂ ਨੇ, ਰਾੜੇ ਵਾਲੇ ਦੀ ਸਾਧੂਆਂ ਨੇ, ਰਾੜੇ ਵਾਲੇ ਦੀ।
ਕੱਲੜ ਧਰਤੀ ਨੂੰ ਬੈਕੁੰਠ ਬਣਾਤਾ ਜੀ, ਬੈਕੁੰਠ ਬਣਾਤਾ, ਬੈਕੁੰਠ ਬਣਾਤਾ, ਰਾੜੇ ਵਾਲੇ ਸਾਧੂਆਂ ਨੇ। ਕੱਲੜ ਧਰਤੀ ਨੂੰ ਬੈਕੁੰਠ ਬਣਾਤਾ, ਰਾੜੇ ਵਾਲੇ ਸਾਧੂਆਂ ਨੇ। ਰਾੜੇ ਵਾਲੇ ਸਾਧੂਆਂ ਨੇ। ਕੱਲੜ ਧਰਤੀ ਨੂੰ ਬੈਕੁੰਠ ਬਣਾਤਾ, ਰਾੜੇ ਵਾਲੇ ਸਾਧੂਆਂ ਨੇ।
ਚੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਉਹ ਸੰਗਤਾਂ ਦੇ ਆਪਣੇ ਆਪਣੇ ਭਾਗ।
ਇਕੱਠੇ ਖੜ੍ਹ ਜਾਓ, ਇਕੱਠੇ ਖੜ੍ਹ ਜਾਓ। ਨਾਲ ਹੋ ਜਾਓ। ਉੱਥੇ ਹੋ ਜਾਓ, ਉੱਥੇ ਹੋ ਜਾਓ। ਉਹਨਾਂ ਨਾਲ ਹੋ ਜਾਓ, ਫਰੇਮ ਦੇ ਨਾਲ ਹੋ ਜਾਓ। ਮੇਰਾ ਫਰਜ਼ NGO Jarg ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਦੇ ਹੋਏ ਸੰਤ ਬਾਬਾ ਭੁਪਿੰਦਰ ਸਿੰਘ ਜੀ, ਗੁਰਦੁਆਰਾ ਯਾਦਗਾਰ ਰਾੜਾ ਸਾਹਿਬ, ਅੱਜ ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੀ 49ਵੀਂ ਵਰਸੀ ਅੱਜ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਵਿਖੇ ਬੜੀ ਹੀ ਪ੍ਰੇਮ ਤੇ ਭਾਵਨਾ ਤੇ ਸਤਿਕਾਰ ਦੇ ਨਾਲ ਮਨਾਈ ਜਾ ਰਹੀ ਹੈ। ਇਸ ਸ਼ੁਭ ਅਵਸਰ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਸੰਤ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਪਹੁੰਚ ਚੁੱਕੀਆਂ ਨੇ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਇਹ ਵੀ ਆ। ਸ਼ਾਬਾਸ਼। ਬੋਲੇ ਸੋ ਨਿਹਾਲ।
1100 ਬੂਟਾ ਬਣਦਾ ਜੀ।
ਅੱਛਾ ਜੀ।
ਕੌਣ ਹੋਤਾ ਨਹੀਂ?
ਬੋਲੇ ਸੋ ਨਿਹਾਲ। ਠੀਕ ਹੈ ਜੀ।
ਵਧੀਆ, ਸਾਡਾ ਬੂਟਾ ਲੱਗ ਜਾਵੇ ਜੀ।
ਨਹੀਂ।
ਗੁਰਦੁਆਰਾ ਸਾਹਿਬ।
ਧੰਨਵਾਦ।
ਹਾਂ, ਬਿਲਕੁਲ।
ਧੰਨਵਾਦ।
ਠੀਕ। ਲਓ ਜੀ, ਬੂਟਿਆਂ ਦੀ ਸੇਵਾ ਜਿਹੜੀ ਸ਼ੁਰੂ ਹੋ ਚੁੱਕੀ ਆ।
ਨਹੀਂ, ਇਹ ਫੇਕ ਹੋਊਗੀ, ਬਿੱਲ ਹੋਊਗਾ, ਟਾਹਲੀ ਹੋਊ।
ਵਿੱਚੋਂ ਕੋਈ ਟਾਮਾ ਟਾਮਾ ਹੀ ਆਊਗਾ ਫੁੱਲਣਾ ਦੇ ਵਰਿੰਦਰ। ਹਾਂ ਹਾਂ, ਦੇ ਦੇ। ਇਹਦਾ ਬਿੱਲ ਆ। ਨਹੀਂ ਨਹੀਂ, ਇਹ ਛੋਟਾ ਹੀ ਹੋਊਗਾ ਫੁੱਲਾਂ ਵਾਲਾ। ਹਾਂ ਜੀ, ਘਰ ਦੇ ਜਾਮ ਹੈ। ਆ ਦੇ ਦੇ ਵਰਿੰਦਰ ਫੁੱਲ ਵਾਲਾ ਤੈਨੂੰ। ਆਹੀ ਲੈ ਲਓ। ਆ ਦੇ ਦੇ ਚੱਕ ਕੇ। ਆ ਪਿਆ ਸਾਈਡ ਤੇ ਇਹਦਾ ਬਿੱਲ ਆ।
ਦਾ ਪ੍ਰਚਾਰ ਆਦਿ ਕੀਤਾ। ਬੜਾ ਵੱਡਾ ਮਾਣ ਹੈ। ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਰੂਪਾਂ ਵਾਲਿਆਂ ਦਾ
ਲਓ ਜੀ, ਬੂਟੇ ਦੀ ਸੇਵਾ ਚੱਲ ਰਹੀ ਆ।
ਗੁਲਾਬ ਦੇ ਫੁੱਲਾਂ ਪੁੱਤ ਦੋ ਚਾਰ ਕੇ ਹੋਣਗੇ ਮੈਨੂੰ ਅੱਗੇ ਸ਼ਾਇਦ ਹੋਣਗੇ ਤੇ ਇੱਕ ਤਾਂ ਨਹੀਂ ਮਿਲਦਾ। ਆਹ ਵੀ ਫੁੱਲ ਬਹੁਤ ਸੋਹਣੇ ਲੱਗਦੇ ਨੇ, ਆਹ ਲੈ ਜਾਓ। ਇੱਕ ਹੀ ਆ।
ਭੋਲੇ ਭੋਲੇ ਓਏ, ਓ ਭੋਲੇ ਉਰੇ ਆ।
ਵਾਲਾ ਨਹੀਂ, ਬਸ ਆ ਫੁੱਲੇ ਪਏ ਨੇ, ਛਾਂ ਵਾਲੇ ਪਏ ਨੇ।
ਅਮਰੂਦ ਨਹੀਂ ਹੈਗਾ ਜੀ।
ਵਰਿੰਦਰਾ ਦੇ ਇੱਕ ਫੁੱਲ ਵਾਲਾ।
ਇਹ ਟਾਹਲੀ ਹੋਊਗੀ, ਬਿੱਲ ਹੋਊਗਾ ਜੀ, ਗੁਲਾਬ ਹੋਊ। ਗੁਲਾਬ ਵੀ ਨਹੀਂ ਹੈਗਾ, ਮੁੱਕ ਗਿਆ। ਓਏ ਉਹ ਰੱਖ ਦੇ ਦੋ।
ਸਾਰੀ ਸੰਗਤ ਜਪੋ ਜੀ, ਵਾਹਿਗੁਰੂ ਵਾਹਿਗੁਰੂ।
ਬਸ ਫਿਰ ਹੋਰ ਨਹੀਂ, ਇੱਕੇ ਜਾਮਣ ਪਈ ਆ ਜੀ।
ਮਹਾਂਪੁਰਖਾਂ ਦੇ ਰੂਹਾਂ ਹਾਜ਼ਰੀਆਂ ਭਰ ਰਹੇ ਹੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਮਤ ਬਖਸ਼ਿਸ਼ ਲੈ ਰਹੇ ਹੋ ਭਾਈ। ਉਹ ਮਹਾਂਪੁਰਖ
ਲਓ ਵੀ ਬੂਟਿਆਂ ਦਾ ਲੰਗਰ।
ਜਿਨ੍ਹਾਂ ਨੇ ਬੱਚੇ ਬੱਚੇ ਕੋਲੋਂ ਉਹ ਦਿੱਤਾ ਸਤਨਾਮ, ਜਿਨ੍ਹਾਂ ਦੀ ਰਹਿਮਤ, ਜਿਨ੍ਹਾਂ ਦੀ ਬਖਸ਼ਿਸ਼ ਲੈਣ ਵਾਸਤੇ ਹਾਜ਼ਰ ਹੋਏ, ਉਹਨਾਂ ਦੇ ਵਰਤਾਏ ਹੋਏ ਸੰਤ ਬਾਬਾ ਭੁਪਿੰਦਰ ਸਿੰਘ Jarg ਵਾਲੇ, ਇਹਨਾਂ ਦੇ ਬੜੀ ਮਹਿਮਾ।
ਸੌ ਵਾਲੇ ਵਧੀਆ ਨੇ ਜਿਹੜੇ ਸੌ ਦਿੰਦੇ ਨੇ। ਟਾਹਲੀ ਹੈਗੀ ਆ, ਨਿੰਮ ਹੈਗੀ ਆ ਜੀ।
ਜਾਮਣਾ ਪਈਆ ਆ, ਦੇ ਦੇ ਜਾਮਣ।
ਸਾਧ ਸੰਗਤ ਜੀ, ਧੰਨ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਖਸ਼ਿਸ਼, ਧੰਨ ਗੁਰੂ ਕਲਗੀਧਰ ਪਾਤਸ਼ਾਹ ਦੀ ਰਹਿਮਤ, ਇਹ ਸ਼ਬਦ ਦਾ ਹੁਕਮ ਹੋਇਆ ਤੇ ਮਹਾਂਪੁਰਖਾਂ ਦੀ ਬਖਸ਼ਿਸ਼ ਲੈਣ ਵਾਸਤੇ ਹਾਜ਼ਰ ਹੋਏ ਹਾਂ।
ਗੁਲਾਬ ਦਾ ਹੈਗਾ ਕੋਈ ਕਿ ਮੁੱਕ ਗਏ?
ਸਾਰਿਆਂ ਨੇ ਨਾਮ ਬੋਲਣ ਦੀ ਕਿਰਪਾਲਤਾ ਕਰਨੀ, ਕੋਈ ਰਸਨਾ ਵਾਂਝੀ ਨਾ ਰਹੇ।
ਆ ਲਿਫਾਫਾ ਕੱਢੀ ਵੀਰੇ ਇੱਕ। ਨਹੀਂ ਨਹੀਂ ਨਹੀਂ, ਦੂਜਾ ਨਹੀਂ ਹੈਗਾ ਜੀ।
ਇੱਕ ਲਿਫਾਫਾ ਆਪਾਂ ਨੂੰ ਵੀ ਰੱਖ ਲਈ।
ਆ ਫੜਾ ਦੇ। ਹਾਂ,
ਕਿੱਧਰ ਜਾਣਾ ਏ?
ਨਹੀਂ, ਛੋਟਾ ਹੀ ਰਹੂਗਾ ਜੀ, ਐਡਾ ਬੜਾ ਨਹੀਂ ਹੁੰਦਾ।
ਬਾਬਾ ਵੀਰੇ ਫੁੱਲ ਵਾਲਾ ਏ।
ਜੇ ਫੁੱਲਾਂ ਵਾਲਾ ਮੰਗੂਗੀ ਆ ਤੇ ਫੁੱਲਾਂ ਵਾਲਾ।
ਨਹੀਂ ਨਹੀਂ, ਫਲ ਵਾਲਾ ਕੋਈ ਨਹੀਂ ਹੈਗਾ ਜੀ, ਫਲ ਵਾਲਾ ਗੁਲਾਬ ਵੀ ਖਤਮ ਹੋ ਗਿਆ ਜੀ। ਜੇ ਆ ਗਿਆ ਵਿੱਚ ਤਾਂ ਕਿਸਮਤ ਚ ਕਹਿੰਦੀ ਕੀ ਕਹਿਣਾ ਜੀ।
ਬਿੱਲ ਹੈਗਾ ਜੀ, ਬਿੱਲ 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 ਲੈਣਾ ਬਿੱਲ।
ਠੀਕ ਹੈ, ਠੀਕ ਹੈ ਜੀ। ਆ ਫੜਿਓ, ਰੱਖਿਓ ਇੱਧਰ।
ਲਓ ਜੀ, ਜਾਮਣ ਫੇਰ ਆ ਗਈ ਵਾਪਸ।
ਇਹ ਨਹੀਂ ਆਂਦੀ ਕਿਤੇ।
ਬਿੱਲ ਬਿੱਲ ਆ ਜੀ, ਬਿੱਲ।
100 ਵਾਲਾ ਲੈ ਆ ਲੈ ਵੀਰੇ ਲੈ।
ਲਓ ਵੀ ਇਕੱਠ ਹੋ ਗਿਆ ਪੂਰਾ।
ਆ ਛਾਂ ਵਾਲਾ, ਆ ਛਾਂ ਵਾਲਾ, ਛਾਂ ਵਾਲਾ ਇਹ।
ਨਿੰਮ ਦੇਖੀ ਜੀ। ਆ ਲਓ ਜੀ ਨਿੰਮ।
ਜਾਮਣ ਆ, ਜਾਮਣ ਫੜਾ ਵੀਰੇ ਨੂੰ ਮਾੜੀ
ਜਾਮਣ ਦੁਬਾਰੇ ਮੁੜੇ, ਚਾਰ ਜਾਣੇ ਕੋਲੋਂ ਮੁੜੇ ਜਾਮਣ ਫੇਰ ਵਾਗੀ।
ਹਨੀ ਆ ਟਾਲੀ ਦੇ, ਟਾਲੀ ਟਾਲੀ।
ਇੱਥੇ ਰੱਖ ਨਹੀਂ, ਟਾਲੀ ਵਾਲਾ ਉਰੇ ਰੱਖ ਕੇ ਛਾਂ ਵਾਲਾ ਕੋਈ
ਟਾਲੀ ਟਾਲੀ ਟਾਲੀਆਂ ਵੱਧ ਨੇ ਟਾਲੀਆਂ।
ਹਾਂ, ਟਾਲੀ ਵੀ ਆ।
ਨਿੰਮ ਕੱਢੀ ਨਿੰਮ। ਆ ਲਓ ਜੀ।
ਉਹ ਦੋ ਡੇਕਾਂ ਕੱਢਤੀਆਂ, ਦੋ ਡੇਕਾਂ।
ਕੱਢਦਾ ਕੱਢਦਾ।
ਉਹ ਦੇ ਮੁੰਡੇ ਨੂੰ ਉਧਰ ਦੇ, ਕੀ ਮੰਗਦਾ, ਕੀ ਲੈਣਾ?
ਅਮਰੂਦ ਆ ਨਾ।
ਅਮਰੂਦ ਨਹੀਂ ਹੈਗਾ ਯਾਰ।
ਲੋਈ। ਕਾਲੇ ਲੈਣਾ ਜੀ? ਨਿੰਬੂ ਦਾ ਨਹੀਂ।
ਕਿਹੜਾ ਕੱਢਦਾ ਤੂੰ?
ਫੁੱਲ ਵਾਲਾ ਬੂਟਾ ਕੱਢੀ ਹੋਰ। ਫੁੱਲ ਵਾਲਾ ਬੂਟਾ
ਪਾਵੇ ਜੀ ਫੁੱਲ ਵਾਲਾ।